ਨੁਕਰਾ ਘੋੜਾ ਬੇਤਾਬ, ਜਿਹਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਪਸੰਦ ਕੀਤਾ, ਉਸ ਘੋੜੇ ਦੇ ਬਹੁਤ ਚੰਗੇ ਚੰਗੇ ਸਾਹਣ ਘੋੜੇ ਬਣ ਕੇ ਪੰਜਾਬ ਦੇ ਵਿੱਚ ਤਿਆਰ ਹੋਏ ਆ। ਭਾਵੇਂ ਕਿ ਬਾਅਦ ਦੇ ਵਿੱਚ ਬੇਤਾਬ ਵਿਕ ਕੇ ਜਸਪਾਲ ਬਰਾੜ ਦੇ ਕੋਲੋਂ ਬਾਹਰ ਚਲਾ ਗਿਆ ਸੀਗਾ, ਪਰ ਉਹਨੂੰ ਅੱਜ ਵੀ ਲੋਕ ਯਾਦ ਕਰਦੇ ਆ, ਕਿਉਂਕਿ ਉਹਦੇ ਰਿਜ਼ਲਟ ਜਿਵੇਂ ਜਿਵੇਂ ਆਈ ਗਏ, ਲੋਕਾਂ ਨੇ ਉਹਨੂੰ ਹੋਰ ਵੀ ਪਸੰਦ ਕੀਤਾ। ਸੋ ਅੱਜ ਉਸੇ ਘੋੜੇ ਦਾ ਪਹਿਲਾ ਬੱਚਾ ਦਿਖਾਉਣ ਲੱਗੇ ਆ ਤੁਹਾਨੂੰ, ਬੇਤਾਬ ਦਾ ਸਭ ਤੋਂ ਪਹਿਲਾ ਰਿਜ਼ਲਟ, ਜਿਹਦਾ ਨਾਂ ਰੱਖਿਆ ਗਿਆ ਬਜਰੰਗ। ਗੋਪੀ ਸਰਪੰਚ ਪਿੰਡ ਖਿੱਪਾਂ ਵਾਲੀ ਦੇ ਕੋਲੇ ਇਹ ਵਛੇਰਾ ਤਿਆਰ ਹੋਇਆ ਦੋਸਤੋ, ਉੱਥੇ ਹੀ ਬਰੀਡ ਹੋਇਆ ਇਹ। ਉਹਨਾਂ ਦੇ ਕੋਲੇ ਇੱਕ ਬਹੁਤ ਚੰਗੀ ਘੋੜੀ ਆ, ਬਹੁਤ ਸਾਰੇ ਸ਼ੋਆਂ ਦੀ ਵਿਨਰ, ਵਿਕਟੋਰੀਆ ਨਾਮ ਦੀ। ਉਸੇ ਘੋੜੀ ਦੇ ਇਹ ਪੇਟੋਂ ਪੈਦਾ ਹੋਇਆ। ਸੋ ਅੰਕਲ ਜਸਪਾਲ ਨੂੰ ਬੇਤਾਬ ਘੋੜੇ ਦੀ ਕਾਫੀ ਘਾਟ ਮਹਿਸੂਸ ਹੁੰਦੀ ਸੀਗੀ, ਅਕਸਰ ਹੀ ਉਹਦਾ ਜ਼ਿਕਰ ਛਿੜਦਾ ਰਹਿੰਦਾ ਸੀ। ਸੋ ਇਸੇ ਕਰਕੇ ਇਹਨਾਂ ਨੇ ਬਜਰੰਗ ਘੋੜੇ ਨੂੰ ਆਪਦੇ ਫਾਰਮ ਦੇ ਉੱਤੇ ਲੈ ਕੇ ਆਂਦਾ। ਸੋ ਇਸ ਘੋੜੇ ਦੇ ਵੀ ਬਜਰੰਗ ਦੇ ਬਹੁਤ ਚੰਗੇ ਰਿਜ਼ਲਟ ਮਾਰਕੀਟ ਦੇ ਵਿੱਚ ਆ ਚੁੱਕੇ ਆ। ਤਕਰੀਬਨ ਇਹ ਤੋਂ ਤੀਹ ਦੇ ਲਗਭਗ ਘੋੜੀਆਂ ਸੂ ਚੁੱਕੀਆਂ ਨੇ। ਬੱਚੇ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਹੁਣ ਜਿਹੜੀ ਇਹਦੀ ਸਟੱਡ ਸਰਵਿਸ ਆ, ਤੁਹਾਨੂੰ ਪਿੰਡ ਤਰਖਾਣ ਵਾਲੀ ਮਿਲੂਗੀ ਅੰਕਲ ਜਸਪਾਲ ਦੇ ਫਾਰਮ ਤੇ। ਸੋ ਇਕੱਤੀ ਹਜ਼ਾਰ ਰੁਪਈਏ ਦੀ ਸਟੱਡ ਸਰਵਿਸ ਦੀ ਫੀਸ ਰੱਖੀ ਗਈ ਆ। ਰਿਜ਼ਲਟ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਜਸਪਾਲ ਬਰਾੜ ਜੀ ਦੇ ਕੋਲੋਂ ਪੁੱਛਾਂਗੇ ਵੀ ਕਿਹੋ ਜਿਹੇ ਰਿਜ਼ਲਟ ਇਹਨੇ ਦਿੱਤੇ ਆ, ਸੋ ਕਿਹੜੇ ਹਿਸਾਬ ਨਾਲ ਇਹਦੀ ਸਟੱਡ ਸਰਵਿਸ ਓਪਨ ਕੀਤੀ ਗਈ ਆ। ਤੇ ਜਿਵੇਂ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਵੀ ਅੰਕਲ ਦੇ ਫਾਰਮ ਦੀ ਜਿਹੜੀ ਲੋਕੇਸ਼ਨ ਆ, ਥੋੜ੍ਹੀ ਜਿਹੀ ਚੇਂਜ ਹੋ ਚੁੱਕੀ ਆ। ਤਰਖਾਣ ਵਾਲੇ ਪਿੰਡ ਮਿੱਡੇ ਵਾਲੇ ਰਾਹ ਦੇ ਉੱਤੇ, ਜਿਹੜੀ ਮਿੱਡੇ ਨੂੰ ਸੜਕ ਜਾਂਦੀ ਆ ਨਾ, ਉਸ ਰੋਡ ਦੇ ਉੱਤੇ ਉਹਨਾਂ ਨੇ ਨਵਾਂ ਫਾਰਮ ਬਣਾਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਖੁੱਲ੍ਹਾ ਸਟੇਬਲ ਬਣਾਇਆ। ਬਾਕੀ ਭਰਾਵਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ, ਆਸੇ-ਪਾਸੇ ਦੇ ਜਿਹੜੇ ਸਹਿਚਾਰ ਵਾਲੇ ਆ, ਤੇ ਗੱਲਬਾਤ ਆਪਾਂ ਅੰਕਲ ਜੀ ਤੋਂ ਕਲੀਅਰ ਕਰਾਂਗੇ। ਆਜੋ ਫਿਰ ਕਰੀਏ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਸਮੁੱਚਾ ਘੋੜਾ ਪਾਲਕ ਵੀਰਾਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ ਸਵਾਗਤ ਕਰਦਾ ਜੀ। ਸੋ ਦੋਸਤੋ, ਪਹਿਲਾਂ ਕੁਛ ਕੁ ਸ਼ਾਟ ਆਪਾਂ ਸਟਾਰਟਿੰਗ ਦੇ ਵਿੱਚ ਘੋੜੇ ਦੇ ਲਾਏ ਆ। ਵੈਸੇ ਪਹਿਲਾਂ ਵੀ ਇੱਕ ਦੋ ਵੀਡੀਓ ਤੁਸੀਂ ਇਸ ਘੋੜੇ ਦੀਆਂ ਦੇਖੀਆਂ ਨੇ। ਬਜਰੰਗ ਘੋੜਾ, ਜਿਹੜਾ ਕਿ ਬੇਤਾਬ ਘੋੜੇ ਦਾ ਬੱਚਾ ਗਾ ਦੋਸਤੋ, ਤੇ ਪਹਿਲਾਂ ਇਹ ਗੋਪੀ ਸਰਪੰਚ ਜੀ ਦੇ ਕੋਲੇ ਹੁੰਦਾ ਸੀਗਾ ਪਿੰਡ ਖੇਪਾਂ ਵਾਲੀ, ਤੇ ਨਾਲ ਆਪਣੇ ਸਰਪੰਚ ਸਾਹਿਬ ਵੀ ਬੈਠੇ ਆ ਗੋਪੀ ਜੀ। ਤੇ ਹੁਣ ਇਹ ਘੋੜਾ ਜਿਹੜਾ ਪਿੱਛੇ ਜੇ ਤੁਹਾਨੂੰ ਪਤਾ ਲੱਗਿਆ ਹੋਣਾ ਵੀ ਅੰਕਲ ਜਸਪਾਲ ਦੇ ਫਾਰਮ ਤੇ ਆ ਗਿਆ ਇੱਥੇ ਪਿੰਡ ਤਰਖਾਣ ਵਾਲੇ। ਸੋ ਇੱਥੇ ਹੁਣ ਤੁਹਾਨੂੰ ਇਸ ਘੋੜੇ ਦੀ ਸਟੱਡ ਸਰਵਿਸ ਮਿਲੂਗੀ ਦੋਸਤੋ। ਤੇ ਕਿਹੋ ਜਿਹੇ ਰਿਜ਼ਲਟ ਆਏ ਆ, ਕਿੰਨੇ ਕੁ ਬੱਚੇ ਆ ਗਏ, ਕਿੰਨਾ ਕੁ ਚੰਗਾ ਰਿਜ਼ਲਟ ਦਿੱਤਾ, ਕਿਹੋ ਜਿਹੀਆਂ ਘੋੜੀਆਂ ਤੇ ਕਿਹੋ ਜਿਹਾ ਘੋੜਾ ਸੂਇਆਗਾ, ਸਾਰੀ ਗੱਲਬਾਤ ਆਪਾਂ ਅੰਕਲ ਜਸਪਾਲ ਜੀ ਦੇ ਨਾਲ ਕਰਾਂਗੇ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਅੰਕਲ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ, ਬਹੁਤ ਚੰਗੇ ਚੰਗੇ ਨਾਮੀ ਸਟੈਲੀਅਨ ਇਸ ਫਾਰਮ ਦੇ ਉੱਤੇ ਹੋ ਕੇ ਚਲੇ ਗਏ ਤੇ ਹੋਰ ਵੀ ਅੱਗੇ ਆਈ ਜਾਂਦੇ ਆ। ਸੋ ਇਸ ਵਕਤ ਜਿਹੜਾ ਇਹ ਬਜਰੰਗ ਘੋੜਾ ਸਟੱਡ ਸਰਵਿਸ ਵਾਸਤੇ ਓਪਨ ਆ ਪਿੰਡ ਤਰਖਾਣ ਵਾਲੇ। ਅੱਜ ਦੀ ਜਿਹੜੀ ਇਹ ਵੀਡੀਓ ਬਣਾਈ ਆ, ਇਹਦੇ ਵਿੱਚ ਕੁਛ ਤਾਂ ਆਪਾਂ ਤੁਹਾਨੂੰ ਅੰਕਲ ਜੀ ਹੋਰਾਂ ਦੇ ਨਵੇਂ ਫਾਰਮ ਦੀ ਲੋਕੇਸ਼ਨ ਦੱਸਾਂਗੇ। ਕੁਛ ਕੁ ਭਰਾ ਤਾਂ ਜਾਣਦੇ ਆ ਵੀ ਇਹਨਾਂ ਦੀ ਰਿਹਾਇਸ਼ ਆ ਜਿਹੜੀ ਹੁਣ ਚੇਂਜ ਹੋ ਗਈ, ਪਿੰਡ ਦੇ ਦੂਜੀ ਸਾਈਡ ਇਹਨਾਂ ਨੇ ਬਾਹਰ ਆਪਣੀ ਰਿਹਾਇਸ਼ ਕੀਤੀ ਆ, ਉੱਥੇ ਹੀ ਫਾਰਮ ਦਾ ਸਾਰਾ ਸੈਟਅਪ ਕੀਤਾ। ਬਾਕੀ ਦੀ ਜਿਹੜੀ ਗੱਲਬਾਤ ਆ ਆਪਾਂ ਅੰਕਲ ਜੀ ਤੋਂ ਕਲੀਅਰ ਕਰਾਂਗੇ। ਜਿੰਨੇ ਵੀ ਆਸੇ-ਪਾਸੇ ਆਪਣੇ ਨਾਲ ਸੱਜਣ ਬੈਠੇ ਆ ਘੋੜਿਆਂ ਵਾਲੇ ਭਰਾ, ਪਹਿਲਾਂ ਤਾਂ ਸਾਰਿਆਂ ਦਾ ਕਰਦੇ ਆ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਬੇਅੰਤ ਜੀ, ਆਪਣਾ ਪੇਂਡੂ ਜ਼ਿਮੀਂਦਾਰਾ ਚੈਨਲ ਜੋ ਕਿ ਬਹੁਤ ਵਧੀਆ ਚੱਲ ਰਿਹਾ ਹੈ, ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ। ਸਾਨੂੰ ਸਾਰੇ ਭਰਾਵਾਂ ਨੂੰ ਤੁਹਾਡੇ ਇਸ ਚੈਨਲ ਤੇ ਮਾਧਿਅਮ ਰਾਹੀਂ ਸਾਰੇ ਭਰਾਵਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਹੁੰਦੀ ਹੈ, ਕਿਉਂਕਿ ਤੁਸੀਂ ਘਰੇ ਬੈਠਿਆਂ ਨੂੰ ਬਹੁਤ ਵਧੀਆ ਟੌਪ ਦੇ ਘੋੜੇ ਘੋੜੀਆਂ ਜੋ ਕਿ ਸਾਰੇ ਦਿਖਾਉਂਦੇ ਹੋ। ਤੁਹਾਡਾ ਇੱਥੇ ਪਹੁੰਚਣ ਤੇ ਸਾਡੇ ਸਾਰੇ ਭਰਾਵਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ।
ਧੰਨਵਾਦ ਜੀ ਅੰਕਲ ਜੀ, ਤੁਹਾਡਾ ਵੀ ਇਸ ਕਰਕੇ ਧੰਨਵਾਦ ਜੀ ਕਿਉਂਕਿ ਵੀ ਤੁਹਾਡੇ ਕਰਕੇ ਵੀ ਅਸੀਂ ਵੀ ਇੰਨੇ ਘੋੜਿਆਂ ਵਾਲੇ ਭਰਾਵਾਂ ਨੂੰ ਮਿਲਣੀ ਗਿਲਣੀ ਸਾਡੀ ਵੀ ਹੋ ਜਾਂਦੀ ਹੈ ਜੀ ਨਾਲ, ਹਨਾ, ਸਮੁੱਚੇ ਨਗਰ ਦੇ ਜਿਹੜੇ ਆਸੇ।
ਜੀ ਜੀ
ਤੇ ਪਹਿਲਾਂ ਤਾਂ ਜੀ ਆਪਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ ਆਪਣੇ ਚੈਨਲ ਬੰਨਿਓ, ਜਿਹੜਾ ਤੁਸੀਂ ਬਜਰੰਗ ਘੋੜਾ ਇੱਥੇ ਸਟੱਡ ਸਰਵਿਸ ਵਾਸਤੇ ਹੁਣ ਅੱਗੇ ਓਪਨ ਕੀਤਾ ਜੀ।
ਜੀ ਜੀ ਜੀ
ਤੇ ਅੰਕਲ ਜੀ ਜਿੰਨੇ ਆਪਣੇ ਨਾਲ ਬੈਠੇ ਆ ਸੱਜਣ, ਮਾੜਾ ਜਿਹਾ ਸ਼ਾਰਟ ਦੇ ਵਿੱਚ ਇਹਨਾਂ ਬਾਰੇ ਦੱਸ ਦਈਏ ਜੀ।
ਹਾਂਜੀ, ਸਾਰੇ ਆਪਣੇ ਪਹਿਲੇ ਇੱਕ ਨੰਬਰ ਤੋਂ ਆਪਣੇ ਤਰਖਾਨ ਵਾਲੇ ਤੋਂ ਬਾਈ ਮਣੀ, ਦੋ ਨੰਬਰ ਤੇ ਬਾਈ ਗੋਪੀ ਮਾਨ ਬਾਮ, ਤੀਜਾ ਪੰਡਤ ਜੀ ਸ਼ਰਮਾ ਸਟੱਡ ਫਾਰਮ ਜੀ, ਸਾਡੇ ਬੇਟੇ ਤਨੂ ਜੀ, ਬਾਈ ਆਲਮਲ ਤੋਂ ਜਸਬੀਰ ਜੀ, ਬਾਈ ਕੁਲਵੰਤ ਸਿੰਘ, ਬਾਈ ਸ਼ਾਮ ਲਾਲ ਜੀ, ਇਹ ਵੀ ਰਾਜੇ ਘੋੜੇ ਦੇ ਮਾਲਕ, ਬਾਈ ਅਵਤਾਰ ਸਿੰਘ ਮਾਨ ਲਾਲ ਬਾਈ ਜੀ, ਇੱਧਰ ਬਾਈ ਗੋਪੀ ਸਰਪੰਚ ਜੀ, ਇੱਧਰ ਬੇਅੰਤ ਮਾਨ ਜੀ ਪੇਂਡੂ ਜ਼ਿਮੀਂਦਾਰਾ ਚੈਨਲ, ਇੱਧਰ ਬਾਈ ਜਗਦੀਸ਼ ਆਲਮ ਵਾਲਾ, ਹਾਂਜੀ, ਇੱਧਰ ਛੋਟਾ ਨਾਮ ਸਾਡਾ ਲਾਲਾ ਬੜਾ ਪਿਆਰਾ, ਇੱਧਰ ਬਾਈ ਜੀ ਦਿਲਬਾਗ ਸਿੰਘ, ਕਿਉਂਕਿ ਅਸੀਂ ਛੋਟੇ ਨਾਮ ਨਾਲ ਲੈਂਦੇ, ਪਰ ਹੁਣ ਸਾਡਾ ਛੋਟਾ ਦਾਂਤ ਕੀ ਵੱਡਾ ਦਿਲਬਾਗ ਸਿੰਘ ਹੀ ਚੱਲਦਾ ਜੀ।
ਹਾਂਜੀ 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 ਹਾਂਜੀ
ਹਾਂ, ਬਾਈ ਜੱਸਾ ਜਸਕਰਨ ਲਾਲ ਬਾਈ, ਇਹ ਆਪਣੇ ਦੋਨੇ ਭਰਾ ਅਨੀਫੋਰੀ, ਇਹ ਆਏ ਆ ਜੀ ਨਸੀਰਾਬਾਦ ਤੋਂ, ਅਜਮੇਰ ਅਜਮੇਰ ਬਿਆਵਰ, ਹਾਂਜੀ ਬਿਆਵਰ ਘੋੜੀ ਲੈ ਕੇ ਆਏ ਆ ਜੀ।
ਹਾਂਜੀ ਬਿਆਵਰ ਜੀ।
ਪਹਿਲੇ ਘੋੜੀ ਸੂਈ ਆ ਜੀ ਆਪਣੇ ਵਾਲੇ ਘੋੜੇ ਤੋਂ, ਦੁਬਾਰਾ ਮੇਟ ਹੋਣ ਵਾਸਤੇ ਆਈ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਇਸ ਕਰਕੇ ਚਲੋ ਸਾਰੇ ਭਰਾਵਾਂ ਨੇ ਆ ਕੇ ਇੱਥੇ ਟਾਈਮ ਚੋਂ ਟਾਈਮ ਕੱਢਿਆ ਤੇ ਚਲੋ ਆਪਣੇ ਚੈਨਲ ਨੂੰ ਚਾਰ ਚੰਨ ਲਾਏ ਆ।
ਹਾਂਜੀ ਹਾਂਜੀ ਬਿਲਕੁਲ ਜੀ। ਤੇ ਘੋੜੇ ਬਾਰੇ ਹੁਣ ਆਪਾਂ ਦੱਸ ਦਈਏ ਜੀ, ਵੈਸੇ ਤਾਂ ਆਪਣੇ ਪਿੰਡ ਦਾ ਵੀ ਸਾਰਿਆਂ ਨੂੰ ਐਡਰੈਸ ਦਾ ਪਤਾ ਹੀ ਹੈ ਜੀ, ਜੋ ਵੀ ਗੱਲਬਾਤ ਆ ਹਨਾ।
ਜੀ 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 ਜੀ
ਤੇ ਘੋੜੇ ਤੋਂ ਹੀ ਆਪਾਂ ਸ਼ੁਰੂ ਕਰ ਲਈਏ ਜੀ। ਬਜਰੰਗ ਵੈਸੇ ਤਾਂ ਇਹਦੇ ਬਾਰੇ ਸਾਰੇ ਜਾਣਦੇ ਹੀ ਆ ਜੀ, ਕਿਉਂਕਿ ਮੇਲੇ ਮੰਡੀਆਂ ਤੇ ਤੁਹਾਡੇ ਨਾਲ ਹੀ ਅੰਕਲ ਜੀ ਹੁਣਾਂ ਦੇ ਸਟੋਰੀ ਹੁੰਦੀ ਸੀ, ਇਕੱਠੇ ਹੀ ਘੋੜੇ ਜਾਂਦੇ ਰਹੇ ਆ ਜੀ ਆਪਣੇ ਦੋਨੇ ਤਿੰਨੇ, ਹਨਾ ਜੀ।
ਬਿਲਕੁਲ ਜੀ। ਹਾਂ, ਇਕੱਠੇ, ਹਾਂਜੀ ਹਾਂਜੀ ਹਾਂਜੀ
ਤੇ ਫਿਰ ਵੀ ਇਹਦੀ ਲਾਈਨ ਬਾਰੇ ਸਾਰਾ ਕਲੀਅਰ ਕਰ ਦਿਓ ਜੀ, ਕਿੱਥੇ ਦਾ ਜਨਮ ਹੋਇਆ, ਕੀ ਗੱਲਬਾਤ ਆ ਜੀ ਸਾਰੀ।
ਹਾਂਜੀ। ਇਹਦਾ ਇਸ ਤਰ੍ਹਾਂ ਜੀ, ਸਭ ਤੋਂ ਪਹਿਲਾ ਬੱਚਾ ਬੇਤਾਬ ਘੋੜੇ ਦਾ, ਕਿਉਂਕਿ ਜਿਹੜਾ ਬੇਤਾਬ ਬਹੁਤ ਵਧੀਆ ਫੇਮਸ ਘੋੜਾ ਸੀ ਜੀ, ਉਹਨੇ ਬਹੁਤ ਥੋੜ੍ਹੇ ਸਮੇਂ 'ਚ ਆਪਦਾ ਨਾਮ ਕਮਾਇਆ ਜੀ।
ਹਾਂਜੀ।
ਇਸ ਕਰਕੇ ਇਸ ਘੋੜੇ ਦੀ ਜਿਹੜੀ ਮਾਂ ਉਹ ਪੰਜ ਵਾਰ ਦੀ ਫਸਟ ਨਹੀਂ ਚੈਂਪੀਅਨ ਹੈ ਜੀ, ਨੁਕਰੀ ਘੋੜੀ ਹੈ।
ਅੱਛਾ ਜੀ।
ਹਾਂਜੀ, ਇਹਦੇ ਜਿਹੜਾ ਖਾਨਦਾਨ ਹੈ ਉਹ ਤਕਰੀਬਨ ਮਾਂ ਨੁਕਰਾ, ਬਾਪ ਨੁਕਰਾ, ਦਾਦਾ ਦਾਦੀ, ਨਾਨਾ ਨਾਨੀ, ਇਸ ਤੋਂ ਵੱਧ ਕਿਸੇ ਘੋੜੇ ਦੇ ਬਲੱਡ 'ਚ ਨੁਕਰਾ ਬਰੀਡ ਨਹੀਂ ਹੋਊਗੀ ਜੀ।
ਠੀਕ ਹੈ ਜੀ।
ਕਿਉਂਕਿ ਸਭ ਤੋਂ ਟੌਪ ਦੇ ਸਾਰੇ ਜਾਨਵਰ ਹੈ ਜਿਹੜੇ ਮਾਂ ਬਾਪ, ਕਿਉਂਕਿ ਜੇਕਰ ਮਾਂ ਬਾਪ ਚੰਗਾ ਬੱਚਾ ਤਾਂ ਹੀ ਚੰਗਾ ਆਉਂਦਾ ਜੀ, ਨਹੀਂ ਤਾਂ ਬੱਚਾ ਚੰਗਾ ਆਉਂਦਾ ਹੀ ਨਹੀਂ ਜੀ।
ਹਾਂਜੀ।
ਇਸ ਕਰਕੇ ਇਹਦਾ ਸਾਰਾ ਜਿਹੜਾ ਆਪਣੇ ਪਿੰਡ ਤਰਖਾਨ ਵਾਲਾ ਹੁਣ ਨਵਾਂ ਜੋ ਤੁਸੀਂ ਦੱਸਿਆ ਜੀ ਸਟੱਡ ਆਪਣਾ ਫਾਰਮ ਨਹੀਂ, ਆਪਣਾ ਤਾਂ ਘਰ ਹੀ ਹੈ ਜੀ, ਇਹ ਕੰਮ ਸਧਾਰਨ ਪਸ਼ੂਆਂ ਦੇ ਰੱਖਣ ਵਾਸਤੇ ਜਗ੍ਹਾ ਬਣਾਈ ਹੈ ਜੀ।
ਹਾਂਜੀ। ਹਾਂਜੀ।
ਇਹ ਆਪਣਾ ਮਿੱਡੇ ਵਾਲੀ ਸੜਕ ਤੇ ਮਿੱਡੇ ਵਾਲੇ ਪਾਸਿਓਂ ਜਦੋਂ ਆਉਂਦੇ ਆ ਤਾਂ ਪਹਿਲਾ ਘਰ ਹੀ ਹੈ ਜੀ ਆਪਣਾ।
ਹਾਂਜੀ।
ਬਾਕੀ ਜਿਹੜੀਆਂ ਘੋੜੀਆਂ ਕੋਈ ਵੀ ਆਉਂਦੀਆਂ ਜੀ ਆਪਣੇ ਘਰ, ਕਿਸੇ ਨੂੰ ਨਾ ਕੋਈ ਡਾਕਟਰ ਦੀ ਪ੍ਰੋਬਲਮ ਹੈ, ਨਾ ਘੋੜੀਆਂ ਰੱਖਣ ਬਾਰੇ ਕੋਈ ਪ੍ਰੋਬਲਮ ਹੈ ਜੀ। ਜਦੋਂ ਘੋੜੀ ਤਰਖਾਨ ਵਾਲੇ ਆ ਗਈ, ਉਹ ਸਾਰੀ ਜ਼ਿੰਮੇਵਾਰੀ ਆਪਣੀ ਹੈ ਜੀ ਆਪਦੀ ਜੀ।
ਠੀਕ ਹੈ ਜੀ। ਤੇ ਅੰਕ ਅੰਕਲ ਜੀ, ਸਟੇਬਲ ਦਾ ਜਿਵੇਂ ਆਪਾਂ ਗੱਲ ਕਰੀਏ ਵੀ ਪਹਿਲਾਂ ਉੱਥੇ ਪਿੰਡ ਦੇ ਵਿੱਚ ਵੀ ਜਿੱਥੇ ਆਪਣੀ ਰਿਹਾਇਸ਼ ਸੀ ਉੱਥੇ ਵੀ ਵਾਧੂ ਖੁੱਲ੍ਹਾ ਪ੍ਰਬੰਧ ਸੀ, ਤੇ ਇੱਥੇ ਤਾਂ ਹੁਣ ਕਮਰੇ ਉਦੋਂ ਵੀ ਵੱਡੇ ਪਾਤੇ ਜੀ।
ਹਾਂਜੀ ਜੀ ਜੀ ਜੀ।
ਹਾਂ, ਜਗ੍ਹਾ ਵੀ ਵੱਧ ਗਈ ਹੈ ਨਾ ਜੀ।
ਉੱਥੇ ਇਸ ਤਰ੍ਹਾਂ ਸੀ ਜੀ, ਜਿਹੜੀਆਂ ਬਾਹਰੋਂ ਘੋੜੀਆਂ ਆਉਂਦੀਆਂ ਸੀ ਜੀ, ਉਹ ਥੋੜ੍ਹੀਆਂ ਜਿਹੀਆਂ ਅੱਖਾਂ ਤੋਂ ਪਾਸੇ ਰਹਿੰਦੀਆਂ ਸੀ, ਭਾਵੇਂ ਕੈਮਰੇ ਲੱਗੇ ਸੀ ਜੀ, ਕਿਉਂਕਿ ਉਹ ਬਾਹਰਲੇ ਨੌਰਾ ਸੀ ਜੀ ਘਰ ਦੇ ਦੂਸਰੀ ਸਾਈਡ।
ਹਾਂਜੀ। ਹਾਂਜੀ।
ਇਹ ਹੁਣ ਆਪਣਾ ਵਿੱਚੇ ਹੀ ਆ ਸਾਰਾ ਸੈਟਅਪ ਹੋਇਆ ਜੀ, ਹੁਣ ਆਪਦੀ ਨਜ਼ਰ 'ਚ ਹੀ ਆ ਜੀ, ਕਿਉਂਕਿ ਨਜ਼ਰ ਬਿਨਾਂ ਜਿਹੜਾ ਬਾਹਰੋਂ ਘੋੜੀ ਆਉਂਦੀ ਹੈ ਜੀ ਕੋਈ ਵੀ ਮੀਟਿੰਗ ਹੋਣ ਲਈ ਜੀ, ਉਹ ਆਪਣੇ ਨਾਲੋਂ ਵੀ ਬਹੁਤ ਜ਼ਿਆਦਾ ਚੰਗੀ ਤੇ ਆਪ ਨੂੰ ਪਿਆਰ ਭਰੀ ਹੁੰਦੀ ਆ ਘੋੜੀ, ਕਿਉਂਕਿ ਹਰੇਕ ਬੰਦੇ ਦਾ ਦਿਲ ਕਰਦਾ ਵੀ ਮੇਰਾ ਪਸ਼ੂ ਕਿਤੇ ਗਲਤ ਜਗ੍ਹਾ ਤੇ ਨਾ ਵੱਜੇ, ਐਵੇਂ ਸੱਟ ਖਾ ਜੇ, ਕਿਤੇ ਜਗ੍ਹਾ ਨਾ ਸਹੀ ਹੋਵੇ।
ਹਾਂਜੀ। ਹਾਂਜੀ।
ਸਾਰੀਆਂ ਸਹੂਲਤਾਂ ਆਪਣੇ ਵੱਲੋਂ ਤਾਂ ਕਦੇ ਕਮੀ ਆਉਣ ਨਹੀਂ ਦਿੱਤੀ ਜੀ।
ਹਾਂਜੀ।
ਅੱਗੇ ਫਿਰ ਜੋ ਹੋ ਸਕਦਾ, ਜੇ ਕਿਤੇ ਰਹਿ ਗਈ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ ਜੀ।
ਹਾਂਜੀ। ਤੇ ਅੰਕਲ ਜੀ, ਜਿਵੇਂ ਬੇਤਾਬ ਅੱਗੇ ਰੌਲੀ ਵਾਲੇ ਅਰਜਨ ਦਾ ਬੱਚਾ ਆ ਗਿਆ ਹਨਾ ਜੀ, ਪਿੱਛੇ ਤੋਂ ਸਾਲੀ ਵਾਲਾ ਬਲੱਡ ਲਾਈਨ ਆ ਗਈ, ਤੇ ਮਾਂ ਇਹਦੀ ਜਿਹੜੀ ਜੀ ਬਜਰੰਗ ਦੀ, ਉਹਦੇ ਬਾਰੇ ਦੱਸੋ ਜੀ, ਉਹ ਕਿਹੜੀ ਲਾਈਨ ਦੀ ਘੋੜੀ ਹੈ ਜੀ?
ਜੀ ਜੀ ਜੀ। ਹਾਂਜੀ ਹਾਂਜੀ। ਇਹ ਹਾਂ, ਇਹ ਇਹ ਜੀ ਆਪਣੇ ਜਿਹੜੀ victoria ਘੋੜੀ ਹੈ ਜੀ, ਇਹ ਕਾਲੇ ਕਿਆਂ ਵਾਲੇ ਬਾਈ ਹਰਵਿੰਦਰ ਕੋਲੇ ਘੋੜਾ ਹੁੰਦਾ ਸੀ ਜੀ ਨੁਕਰਾ, ਥੋੜ੍ਹੀਆਂ ਥੋੜ੍ਹੀਆਂ ਅੱਖਾਂ ਬਿੱਲੀਆਂ ਸੀ ਜੀ। ਉਹ ਵੀ ਪੰਜ ਤਿੰਨ ਚਾਰ ਵਾਰ ਉਹ ਵੀ ਚੈਂਪੀਅਨ ਬਣਿਆ ਘੋੜਾ ਜੀ।
ਅੱਛਾ ਜੀ।
ਹਾਂ, ਇਹ ਉਹਦੀ ਧੀ ਹੈ ਜੀ ਆਪ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਕਰਕੇ ਜਿਹੜਾ ਸਪੌਟਲੈਸ ਹੈ ਜੀ ਘੋੜਾ ਬਜਰੰਗ ਦੇ, ਬਹੁਤ ਘੱਟ ਨਾ ਮਾਤਰ ਇੱਕ ਦੋ ਬਰੀਕ ਸਪੌਟ ਹੈ ਜੀ।
ਹਾਂਜੀ।
ਕੰਨ ਕੁੰਡੀਦਾਰ ਹੈ ਜੀ, ਗਰਦਨ ਐਕਸਟਰਾ ਹੈ ਵੀ ਜਿਵੇਂ ਜਿੰਨੀ ਆਮ ਘੋੜੇ ਦੀ ਗਰਦਨ ਹੈ ਉਹਦੇ ਨਾਲੋਂ ਚਾਰ ਇੰਚ ਲੰਬੀ ਹੋਊਗੀ ਜੀ।
ਹਾਂਜੀ। ਹਾਂਜੀ।
ਕੰਨ ਬਹੁਤ ਕੁੰਡੀ ਵਾਲਾ, ਫੇਸ ਪਤਲਾ ਜੀ, ਬਹੁਤ ਸੋਹਣਾ। ਤੇ ਬਾਕੀ ਜਿਹੜਾ ਕੋਈ ਫੋਟੋ 'ਚ ਚਲੋ ਆਪਾਂ ਜੇ ਕਿਸੇ ਭਰਾ ਨੇ ਨਹੀਂ ਦੇਖਿਆ ਉਹ ਫਿਰ ਵੀ ਦੇਖ ਲਊਗਾ ਜੀ।
ਹਾਂਜੀ, ਬਿਲਕੁਲ ਜੀ। ਤੇ ਅੰਕਲ ਉਮਰ ਕਿੰਨੀ ਹੋ ਗਈ ਜੀ ਇਹਦੀ ਹੁਣ?
ਉਮਰ ਚਾਰ ਸਾਲ ਹੋ ਗਿਆ ਜੀ, ਸਹੀ ਹੈ, ਕੁਛ ਦਿਨ ਘੱਟ ਸੀਗਾ ਜੀ, ਬਸ ਹੁਣ ਚਾਰ ਸਾਲ ਦਾ ਹੋ ਗਿਆ ਜੀ ਇਹ।
ਹਾਂਜੀ।
ਤਕਰੀਬਨ ਇਹਦੇ ਪੱਚੀ ਤੋਂ ਤੀਹ ਘੋੜੀਆਂ ਸੂਪੀਆਂ ਜੀ। ਆਹ ਚਾਰ ਪੰਜ ਬੱਚੇ ਤਾਂ ਹੁਣ ਇਹਨਾਂ ਦਿਨਾਂ 'ਚ ਆਏ ਆ ਜੀ, ਜਿਨ੍ਹਾਂ ਦੇ ਕੋਈ ਇੱਕ ਦੋ ਸ਼ਾਟ ਵੀ ਦਿਖਾਵਾਂਗੇ ਜੀ।
ਹਾਂਜੀ।
ਬਹੁਤ ਜ਼ਿਆਦਾ ਚੰਗੇ ਬੱਚੇ ਆ, ਲੈਂਥ, ਫੇਸ ਸਾਰਾ ਕੁਛ ਹੀ ਬਹੁਤ ਵਧੀਆ ਜੀ। ਨੰਬਰਦਾਰ ਸਾਹਿਬ ਦੇ ਘਰੇ ਤਿੰਨ ਬੱਚੇ ਆਪਣੇ ਆਜਮ ਵਾਲੇ।
ਹਾਂਜੀ।
ਹਾਂਜੀ, ਉਹ ਘੋੜੀਆਂ ਕਿਉਂਕਿ ਪਹਿਲਾਂ ਬਾਈ ਦੇ ਪਿੰਡ ਦੇ ਨੇੜੇ ਸੀਗੇ ਖਿੱਪਾਂ ਵਾਲੀ, ਪਿੰਡ ਦੇ, ਉੱਥੋਂ ਸਾਰੀਆਂ ਜ਼ਿਆਦਾ ਘੋੜੀਆਂ ਉੱਧਰਲੀਆਂ ਤਕਰੀਬਨ ਮੇਟ ਹੁੰਦੀਆਂ ਸੀ ਜੀ।
ਹਾਂਜੀ
ਚਲੋ ਹੁਣ ਆਪਣੇ ਇਸ ਏਰੀਏ ਦੀਆਂ ਘੋੜੀ ਕਾਫੀ ਮੇਟ ਹੋ ਰਹੀ ਹੈ ਜੀ। ਆਪਾਂ ਨੂੰ ਇਹ ਹੁੰਦਾ ਵੀ ਇਕੱਲਾ ਫੀਸ ਦਾ ਨਹੀਂ ਹੁੰਦਾ ਜੀ, ਫੀਸ ਵੀ ਆਪਾਂ ਬਹੁਤ ਲਿਮਟਿਡ ਹੀ ਰੱਖੀ ਹੈ ਜੀ, ਵੀ ਇਕੱਤੀ ਹਜ਼ਾਰ ਰੁਪਇਆ ਕਹਿ ਦਿੰਦੇ ਹਾਂ ਤੇ ਚਲੋ ਤੀਹ ਹਜ਼ਾਰ ਰੁਪਇਆ ਲੈ ਲਈਦਾ ਜੀ।
ਹਾਂਜੀ, ਠੀਕ ਹੈ ਜੀ।
ਇਹਦੇ ਨਾਲ ਹਰੇਕ ਆਦਮੀ ਨੂੰ ਇਹ ਹੈ ਜੀ ਵੀ ਘੋੜੀ ਮਿਲਾਉਣ ਨੂੰ ਤਾਂ ਦਿਲ ਕਰਦਾ ਵੀ ਚੰਗੇ ਘੋੜੇ ਤੋਂ ਮਿਲਾਈਏ, ਪਰ ਕਈ ਵਾਰ ਮਜਬੂਰੀ ਹੋ ਜਾਂਦੀ ਹੈ ਮਿਲਾਉਣ ਤੋਂ, ਜਦੋਂ ਫੀਸ ਵੱਧ ਹੈ ਥੋੜ੍ਹਾ ਜਿਹਾ ਪਰੇਸ਼ਾਨੀ ਆਉਂਦੀ ਹੈ ਜੀ।
ਹਾਂਜੀ ਹਾਂਜੀ,
ਇਸ ਕਰਕੇ ਆਪਾਂ ਵਾਜਬ ਫੀਸ ਰੱਖੀ ਹੈ ਜੀ, ਹਰੇਕ ਆਦਮੀ ਉਹਨੂੰ ਪਹੁੰਚ ਕਰ ਸਕਦਾ ਜੀ।
ਬਿਲਕੁਲ ਜੀ। ਤੇ ਬਾਕੀ ਰਿਜ਼ਲਟਾਂ ਬਾਰੇ ਜਿਵੇਂ ਤੁਸੀਂ ਦੱਸਿਆ ਜੀ, ਬੱਚੇ ਕਿਹੋ ਜਿਹੀ ਕੰਡੀਸ਼ਨ ਦੇ ਆਏ ਆ ਜੀ? ਜੇ ਆਪਾਂ ਘੋੜੀਆਂ ਮੁਤਾਬਕ ਢਾਲ ਕੇ ਦੇਖੀਏ, ਵੀ ਤੁਸੀਂ ਦੇਖ ਹੀ ਲਿਆ ਸਾਰਾ ਵੀ ਇਸ ਤਰ੍ਹਾਂ ਦੀਆਂ ਘੋੜੀਆਂ ਮੇਟ ਹੋਈਆਂ ਸੀਗੀਆਂ, ਤੇ ਕਿਹੋ ਜਿਹਾ ਸੂਆ ਜੀ ਉਸ ਹਿਸਾਬ ਨਾਲ ਜੇ ਆਪਾਂ ਦੇਖੀਏ ਓਵਰਆਲ ਜੀ?
ਇਹ ਇਸ ਤਰ੍ਹਾਂ ਜੀ ਵੀ ਚਲੋ ਆਪਾਂ ਤਾਂ ਕਹਿਣਾ ਹੀ ਹੁੰਦਾ ਜੀ, ਆਪਣੇ ਤਾਂ ਕੋਲੇ ਆ ਵੀ ਚੰਗਾ, ਵੀ ਚੰਗੇ ਦੇ ਰਿਜ਼ਲਟ ਦਾ ਤਾਂ ਫੇਰ ਪਤਾ ਲੱਗਦਾ ਜੀ ਜਦੋਂ ਘੋੜੀਆਂ ਦੁਬਾਰਾ ਘੋੜੇ ਤੋਂ ਸੂਣ ਤੋਂ ਬਾਅਦ ਉਸੇ ਘੋੜੇ ਤੋਂ ਮੇਟ ਹੁੰਦੀਆਂ।
ਹਾਂਜੀ ਹਾਂਜੀ,
ਵੀ ਤਕਰੀਬਨ ਜੇ ਸਤਾਈ ਅਠਾਈ ਘੋੜੀਆਂ ਤੀਹਾਂ ਦੇ ਨੇੜੇ ਸੂਪੀਆਂ ਜੀ, ਉਹਨਾਂ ਚੋਂ ਪੰਦਰਾਂ ਸੋਲਾਂ ਘੋੜੀਆਂ ਦੁਬਾਰਾ ਮੇਟ ਹੋ ਚੁੱਕੀਆਂ ਜੀ। ਵੀ ਜੇ ਰਿਜ਼ਲਟ ਚੰਗਾ, ਦੂਜਾ ਪਰਸੈਂਟੇਜ ਹੈ ਜਿਹੜੀ ਵਛੇਰੀਆਂ ਦੀ ਵੱਧ ਹੈ ਜੀ।
ਬਿਲਕੁਲ ਜੀ। ਅੱਛਾ ਜੀ,
ਹਾਂ, ਪਹਿਲਾਂ ਵਛੇਰੇ ਤਾਂ ਮੈਨੂੰ ਲੱਗਦਾ ਪੰਜ ਹੀ ਹੋਣਗੇ ਸਰਪੰਚ।
ਹਾਂਜੀ, ਇੰਨੇ ਹੀ ਜੀ।
ਹਾਂ, ਪੰਜ ਇੱਕ ਵਛੇਰੇ ਆ, ਬਾਕੀ ਸਾਰੀਆਂ ਵਛੇਰੀਆਂ ਜੀ।
ਠੀਕ ਹੈ ਜੀ,
ਇਹਦੀ ਪਰਸੈਂਟੇਜ ਵਛੇਰੀਆਂ ਦੀ ਵੱਧ ਹੈ ਵਛੇਰਿਆਂ ਨਾਲੋਂ ਜੀ।
ਠੀਕ ਹੈ ਜੀ।
ਹਾਂਜੀ, ਕੰਨ ਚੰਗਾ, ਕੁੰਡੀਦਾਰ ਗਰਦਨ, ਵਧੀਆ ਫੇਸ, ਸਾਰਾ ਕੁਛ ਹੀ ਚੰਗਾ ਆਉਂਦਾ ਜੀ, ਤਾਂ ਹੀ ਦੁਬਾਰਾ ਘੋੜੀ ਮੇਟ ਹੁੰਦੀ ਹੈ ਜੀ।
ਹਾਂਜੀ, ਠੀਕ ਹੈ ਜੀ। ਮੰਨ ਲਓ ਘੋੜਾ ਆਪਦੀ ਆਪਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਵੀ ਬੱਚਿਆਂ ਦੇ ਵਿੱਚ ਕਾਪੀ ਮਾਰ ਰਿਹਾ ਹੈ ਨਾ ਜੀ, ਉਹ ਮੰਨ ਲਓ ਦੇਖ ਕੇ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬਜਰੰਗ ਘੋੜੇ ਦਾ ਬੱਚਾ ਹੈ ਨਾ, ਆਉਣ ਵਾਲੇ ਟਾਈਮ ਦੇ ਵਿੱਚ ਜੋ ਬੱਚੇ ਹੋਰ ਸਾਹਮਣੇ।
ਹਾਂਜੀ, ਹਾਂ, ਬਾਕੀ ਵੱਡੀ ਗੱਲ ਇਹ ਹੈ ਜੀ, ਹਾਂਜੀ, ਆਪਾਂ ਨੂੰ ਕਹ ਕੇ ਬੇਅੰਤ ਸਭ ਤੋਂ ਪਹਿਲੀ ਜ਼ਰੂਰਤ ਸੀ ਬੇਤਾਬ ਦੀ ਬੜੀ ਘਾਟ ਮਹਿਸੂਸ ਹੋ ਰਹੀ ਸੀ, ਵੀ ਜਿਹੜੀ ਬੇਤਾਬ ਦੇ ਤਕਰੀਬਨ ਸਾਰੇ ਬੱਚਿਆਂ ਚੋਂ ਇਹ ਸਭ ਤੋਂ ਚੰਗਾ ਤੇ ਪਹਿਲਾ, ਹਾਂ, ਤੇ ਹੈ ਵੀ ਸਭ ਤੋਂ ਚੰਗਾ ਜੀ।
ਹਾਂਜੀ, ਪਹਿਲਾ ਜੀ।
ਹੈ ਤਾਂ ਸਾਰੇ ਹੀ ਚੰਗੇ ਜੀ, ਪਰ ਉਹਨਾਂ ਨਾਲੋਂ ਵੀ ਤਕਰੀਬਨ ਆਪਾਂ ਨੂੰ ਇਹ ਲੱਗਦਾ ਵੀ ਸਾਰਿਆਂ ਨਾਲੋਂ ਚੰਗਾ। ਸਪੌਟਲੈਸ ਆ ਗਿਆ ਜੀ, ਗਰਦਨ ਚੰਗੀ ਆ ਗਈ, ਫੇਸ ਚੰਗਾ ਆ ਗਿਆ ਜੀ, ਲੈਂਥ ਚੰਗੀ ਆ ਗਈ, ਹਰ ਪੱਖੋਂ ਤਕਰੀਬਨ ਪੂਰਾ ਸੋਲਾਂ ਕਲਾਸ ਪੂਰਨ ਵਾਲੀ ਗੱਲ ਹੀ ਹੈ ਜੀ।
ਹਾਂਜੀ ਹਾਂਜੀ।
ਜੀ
ਬਾਕੀ ਜਿਹੜੀਆਂ ਬੇਤਾਬ ਦੇ ਵਿੱਚ ਬਣਤਰਾਂ ਸੀ ਜੀ, ਉਹ ਘੋੜੇ ਨੂੰ ਬਹੁਤ ਪਸੰਦ ਕੀਤਾ ਲੋਕਾਂ ਨੇ, ਬੜਾ ਪਿਆਰ ਦਿੱਤਾ ਜੀ, ਉਹ ਸਾਰੀਆਂ ਇਹਦੇ ਵਿੱਚ ਝਲਕਦੀਆਂ ਨੇ ਜੀ।
ਹਾਂਜੀ, ਬਿਲਕੁਲ। ਅੱਜ ਤੁਸੀਂ ਅੱਜ ਤੁਸੀਂ ਨਾਲੇ ਦੇਖਿਆ ਵੀ ਨਹੀਂ ਸੀ ਪਹਿਲੇ, ਮੈਨੂੰ ਲੱਗਦਾ ਵੀ ਉਹ ਨਾਰਮਲ ਉਹ ਦੇਖਿਆ ਰੂਟੀਨ 'ਚ, ਪਰ ਛੋਟਾ, ਪਰ ਅੱਜ ਤੁਸੀਂ ਦੇਖਣ ਸਾਰ ਹੀ ਕਿਹਾ ਵੀ ਬੇਤਾਬ ਦਾ ਜੀ।
ਜੇ ਆਪ ਹਾਂਜੀ ਹਾਂਜੀ, ਉਦੋਂ ਛੋਟਾ ਹੁੰਦਾ ਦੇਖਿਆ ਸੀਗਾ ਜਾਂ ਮੰਨ ਲਓ। ਹਾਂਜੀ
ਹਾਂ, ਇਸ ਕਰਕੇ ਜਿਹੜੀ ਝਲਕ ਹੈ ਉਹ ਸਾਰੀ ਇਹਦੇ ਤੇ ਪੈਂਦੀ ਹੈ ਜੀ।
ਹਾਂਜੀ, ਬਿਲਕੁਲ ਜੀ। ਅੰਕਲ, ਫਿਰ ਸਟੱਡ ਸਰਵਿਸ ਦੀ ਹੁਣ ਫੀਸ ਤਾਂ ਤੁਸੀਂ ਦੱਸਤਾ ਵੀ ਇਕੱਤੀ ਹਜ਼ਾਰ ਰੁਪਈਆ, ਉਹਦੇ ਵਿੱਚ ਮੀਟਿੰਗ ਦਾ ਕੀ ਹਿਸਾਬ ਆਈ ਜਾਂ ਚੈੱਕ ਚੁੱਕ ਕਰਾਉਣ ਦਾ ਜੀ ਡਾਕਟਰ ਸਾਹਿਬ ਤੋਂ ਕੀ ਰੱਖਿਆ ਜੀ ਸ਼ਡਿਊਲ?
ਉਹ ਤਾਂ ਇਸ ਤਰ੍ਹਾਂ ਜੀ ਵੀ ਡਾਕਟਰ ਜਦੋਂ ਘੋੜੀ ਆਉਂਦੀ ਹੈ ਜੀ, ਆਪਾਂ ਉਦੋਂ ਚੈੱਕ ਕਰਾ ਲੈਂਦੇ ਹਾਂ ਪਹਿਲੇ ਜੀ, ਮੁੜ ਕੇ ਫੇਰ ਦੂਜੀ ਵਾਰ ਚੈੱਕ ਕਰਵਾ ਕੇ ਜਦੋਂ ਆਂਡਾ ਤੋੜ ਜਾਂਦੀ ਹੈ, ਜੇ ਘੋੜਾ ਇੱਕ ਵਾਰ ਛੱਡਿਆ ਜਾਂਦਾ ਤਾਂ ਠੀਕ ਹੈ, ਜੇ ਦੋ ਵਾਰ ਜੇ ਤਿੰਨ ਵਾਰ ਆਪਾਂ ਨੂੰ ਕੋਈ ਦਿੱਕਤ ਨਹੀਂ ਇਸ ਗੱਲ ਦੀ।
ਕੋਈ ਮਸਲਾ ਨਹੀਂ ਵੀ ਇਹ ਨਹੀਂ ਹੈਗਾ ਵੀ ਇੱਕ ਜੰਪ ਹੀ ਦੇਣਾ ਇੱਕ ਹੀਟ ਤੇ ਜਾਂ ਕੋਈ।
ਨਹੀਂ, ਹਾਂ, ਨਹੀਂ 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 ਜੀ, ਉਹ ਨਹੀਂ। ਇਸ ਤਰ੍ਹਾਂ ਹੁੰਦਾ ਜੀ, ਜਦੋਂ ਫੀਸ ਭਰੀ ਹੈ ਜੀ ਤੇ ਇੱਕ ਵਾਰੀ ਘੋੜੀ ਨਾ ਕਲੀਅਰ ਹੋਈ ਜੀ, ਫਿਰ ਦੁਬਾਰਾ ਰਿਪੀਟ ਹੋ ਜਾਂਦੀਆਂ ਘੋੜੀਆਂ, ਦੁਬਾਰਾ ਆਉਣ ਲੱਗ ਪੈਂਦੀਆਂ, ਫਿਰ ਰਸ਼ ਵੱਧ ਜਾਂਦਾ ਜੀ।
ਹਾਂਜੀ ਹਾਂਜੀ
ਵੀ ਪਹਿਲੀ ਵਾਰੀ ਘੋੜੀ ਸਹੀ ਢੰਗ ਨਾਲ ਮਿਲ ਕੇ ਕਲੀਅਰ ਹੋ ਜੇ ਤਾਂ ਦੁਬਾਰਾ ਘੋੜੀ ਆਉਂਦੀ ਨਹੀਂ ਜੀ।
ਹਾਂਜੀ,
ਇਸ ਕਰਕੇ ਚਲੋ ਆਪਾਂ ਜੰਪ ਨਾ ਕੋਈ ਨਹੀਂ, ਛੱਤੀ ਘੰਟੇ ਬਾਅਦ ਚੈੱਕ ਕਰਾ ਕੇ ਦੁਬਾਰੇ ਘੋੜਾ ਫਿਰ ਦੇ ਦਈਦਾ ਜੀ।
ਬਿਲਕੁਲ ਜੀ। ਤੇ ਇੱਕ ਸਰਪੰਚ ਸਾਹਿਬ ਦੱਸਦੇ ਸੀਗੇ ਜੀ ਵੀ ਤੁਸੀਂ ਇਹਦਾ ਵੀ ਬੱਚਾ ਇੱਕ ਹੋਰ ਜਿਹੜਾ ਤਿਆਰ ਹੋਇਆ ਜੀ?
ਹਾਂਜੀ, ਉਹ ਨਵਾਂ ਸ਼ਹਿਰ ਤੇ ਪੰਜਾਬ ਸਿੰਘ ਹੈ ਜੀ, ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਹੈਗੇ ਆ ਅਤੇ ਤਰਨ ਤਾਰਨ ਦੇ ਲਾਗੇ ਉਹਨਾਂ ਦਾ ਪਿੰਡ ਹੈ, ਉਹਨਾਂ ਕੋਲ ਬੱਚਾ ਹੈਗਾ ਜੀ, ਅਬਲਕ ਘੋੜੀ ਦਾ ਬੱਚਾ ਜੀ।
ਹਾਂਜੀ ਹਾਂਜੀ ਹਾਂਜੀ
ਅਤੇ ਘੋੜੀ ਦੁਬਾਰਾ ਕਵਰਿੰਗ ਹੋ ਕੇ ਗਈ ਹੈ ਜੀ।
ਠੀਕ ਹੈ ਜੀ।
ਬਹੁਤ ਸੋਹਣਾ ਬੱਚਾ ਹੈ ਜੀ।
ਹਾਂਜੀ ਹਾਂਜੀ
ਅੱਜ ਤੱਕ ਜਿੰਨੇ ਬੱਚੇ ਇਹਦੇ ਆਏ ਹੈ, ਫੇਸ ਅਤੇ ਬਿਊਟੀ ਸਾਰੇ ਘੋੜੇ 'ਤੇ ਆਏ ਅੱਜ ਤੱਕ ਜੀ। ਅਤੇ ਸਭ ਤੋਂ ਪਹਿਲਾਂ ਇਹ ਨੀਲੀ ਕਾਲੀ ਚੰਬੀ ਘੋੜੀ 'ਤੇ ਘੋੜਾ ਛੱਡਿਆ ਗਿਆ ਸੀਗਾ, ਜਿਹਦੀ ਬਛੇਰੀ ਆਈ ਹੈ, ਬਹੁਤ ਹੀ ਚੰਗੀ ਬਛੇਰੀ ਹੈ।
ਠੀਕ ਹੈ ਜੀ। ਹਾਂਜੀ।
ਅਤੇ ਦੁਬਾਰਾ ਫਿਰ ਵੀ ਉਹਨੂੰ ਸੂ ਪਈ ਅਤੇ ਤੀਸਰੀ ਵਾਰ ਹੁਣ ਫਿਰ ਮੀਟਿੰਗ ਹੋਣ ਵਾਸਤੇ ਇੱਥੇ ਆਊਗੀ ਬਾਈ ਜੀ ਜਸਪਾਲ ਸਿੰਘ ਕੋਲ ਜੀ।
ਠੀਕ ਹੈ ਜੀ।
ਅਤੇ ਆਜਮ ਵਾਲੇ ਵੀ ਤਿੰਨ ਚਾਰ ਤਿੰਨ ਘੋੜੀਆਂ ਸੂਈਆਂ, ਚਾਰ ਸੂਈਆਂ ਜੀ, ਜਿਹ 'ਚੋਂ ਇੱਕ ਬਛੇਰਾ ਹੈ, ਬਹੁਤ ਚੰਗਾ ਬਛੇਰਾ ਹੈ ਜੀ, ਅਤੇ ਬਾਕੀ ਬਛੇਰੀਆਂ ਉਹ ਬਹੁਤ ਚੰਗੀਆਂ ਜੀ।
ਹਾਂਜੀ ਹਾਂਜੀ
ਅੱਜ ਤੱਕ ਜਿੰਨੇ ਅਠਾਈ ਤੀਹ ਘੋੜੀਆਂ ਸੂਈਆਂ, ਸਾਰੇ ਬੱਚੇ ਏ ਕਲਾਸ ਆਏ ਆ ਜੀ।
ਠੀਕ ਹੈ ਜੀ।
ਅਤੇ ਹੁਣ ਤਾਂ ਚਲੋ ਬਾਈ ਜੀ ਕਿਰਪਾ ਨਾਲ ਘੋੜੀਆਂ ਵੀ ਚੰਗੀਆਂ ਆਉਣ ਲੱਗ ਗਈਆਂ ਅਤੇ ਬਾਈ ਜੀ ਦੇ ਨਾਂਗ ਨਾਲ ਵੀ ਹੈਗਾ, ਘੋੜੇ ਦਾ ਰਿਜ਼ਲਟ ਵੀ ਹੈਗਾ। ਲੇਕਿਨ ਪਹਿਲਾਂ ਮੇਰੇ ਕੋਲ ਅਮੂਮਨ ਆਮ ਅਮੂਮਨ ਘੋੜੀਆਂ ਦਰਮਿਆਨੀਆਂ ਘੋੜੀਆਂ ਆਈਆਂ ਜਿਨ੍ਹਾਂ ਦੇ ਬੱਚੇ ਟੋਪ ਦੇ ਆਏ ਆ।
ਹਾਂਜੀ
ਅਗਰ ਜੇਕਰ ਬਹੁਤ ਚੰਗੀਆਂ ਘੋੜੀਆਂ ਆਈ ਜਾਣ ਤਾਂ ਬਹੁਤ ਚੰਗੇ ਹੋਰ ਰਿਜ਼ਲਟ ਆਉਣਗੇ ਜੀ ਇਹਦੇ ਜੀ। ਅਤੇ ਹੁਣ ਵੀ ਬਹੁਤ ਚੰਗੇ ਆ।
ਹਾਂਜੀ ਬਿਲਕੁਲ।
ਕੱਲ੍ਹ ਚਾਰ ਪੰਜ ਦਿਨ ਪਹਿਲਾਂ ਅੰਬਰਦਾਰ ਨੰਬਰਦਾਰ ਕੋਲ ਆਜਮ ਵਾਲੇ ਘੋੜੀ ਸੂਈ ਹੈ, ਨੀਲੀ ਘੋੜੀ ਸੂਈ ਹੈ, ਉਹਦੀ ਤੁਹਾਨੂੰ ਫੋਟੋ ਦੇਵਾਂਗੇ।
ਹਾਂਜੀ
ਬਹੁਤ ਟੋਪ ਦੀ ਬੱਚੀ ਆਈ ਹੈ ਜੀ।
ਹਾਂਜੀ ਇਹ ਚੀਜ਼ ਦਾ ਵੀ ਸਰਪੰਚ ਸਾਹਿਬ ਜਿਵੇਂ ਤੁਸੀਂ ਦੱਸਿਆ ਜੀ, ਚਲੋ ਵੈਸੇ ਜਦੋਂ ਘੋੜਾ ਚੰਗਾ ਹੋਵੇ ਘੋੜੀਆਂ ਮੇਟ ਹੁੰਦੀਆਂ ਨੇ, ਪਰ ਥੋੜ੍ਹਾ ਜਿਹਾ ਉੱਥੇ ਪਲੱਸ ਪੁਆਇੰਟ ਬਣ ਜਾਂਦਾ ਵੀ ਮੰਨ ਲਓ ਇੱਕ ਤਾਂ ਟਿਕਾਣਾ ਉਹ ਜਿਹਾ ਹੋਵੇ ਜੀ ਅਤੇ ਘੋੜਾ ਵੀ ਟੌਪ ਦਾ ਹੋਵੇ, ਫਿਰ ਥੋੜ੍ਹਾ ਜਿਹਾ ਦੋਨੇ ਜੀ ਹਾਂ ਥੋੜ੍ਹਾ ਬਹੁਤਾ ਫਰਕ ਤਾਂ ਰਹਿੰਦਾ ਹੀ ਹੈ ਜੀ।
ਹਾਂਜੀ ਹਾਂ, ਇਹ ਕਿਉਂਕਿ ਬਾਈ ਜੀ ਮੈਂ ਨਵਾਂ ਬੰਦਾ ਸੀਗਾ, ਹਾਂਜੀ, ਇਸ ਕਰਕੇ ਸੰਭਾਲ ਦੀ ਵੀ ਮੇਥੋਂ ਉਹ ਨਹੀਂ ਹੋ ਸਕਦੀ ਜਿਹੜੀ ਬਾਈ ਜੀ ਕਰਦੇ ਜਸਪਾਲ ਸਿੰਘ, ਕਿਉਂਕਿ ਇਹ ਬਹੁਤ ਪੁਰਾਣੇ ਬਰੀਡਰ ਹੈਗੇ ਆ, ਬਹੁਤ ਦੇਖ ਰੇਖ ਆ, ਬਹੁਤ ਨੌਲੇਜ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ
ਸਾਨੂੰ ਨਵਾਂ ਹੋਣ ਕਰਕੇ ਇੰਨੀ ਨੌਲੇਜ ਨਹੀਂ ਸੀਗੀ।
ਹਾਂਜੀ।
ਹਾਂਜੀ
ਅਤੇ ਬਾਕੀ ਜਿਵੇਂ ਬਾਈ ਪੁਸ਼ਕਰ ਸਾਈਡ ਤੋਂ ਆਏ ਆ ਜੀ, ਜਿਨ੍ਹਾਂ ਨੂੰ ਵੀ ਰਿਜ਼ਲਟ ਮੰਨ ਲਓ ਚੰਗੇ ਮਿਲੇ ਆ, ਪਹਿਲਾਂ ਇਹਨਾਂ ਦੀ ਆਉਣੀ ਜਾਣੀ ਇੱਥੇ ਬਣੀ ਵੀ ਆ ਜੀ ਸਹਿਚਾਰ ਅਤੇ ਦੁਬਾਰੇ।
ਹਾਂਜੀ, ਐਸੇ ਕਰਕੇ ਦੁਬਾਰਾ ਘੋੜੀ ਇੱਥੇ ਲੈ ਕੇ ਆਇਆ ਵੀ ਘੋੜਾ ਬਾਈ ਜੀ ਕੋਲ ਚੰਗਾ ਆ ਗਿਆ ਤਾਂ ਅਸੀਂ ਦੁਬਾਰਾ ਘੋੜੀ ਉੱਥੇ ਲੈ ਕੇ ਜਾਈਏ ਜੀ।
ਬਿਲਕੁਲ ਜੀ।
ਹਾਂਜੀ, ਐਡੀ ਦੂਰੋਂ ਆਏ ਹੈ,
ਹਾਂਜੀ
ਨਾਲੇ ਪਹਿਲਾਂ ਅੱਜ ਤੋਂ ਵੀਹ ਕੁ ਦਿਨ ਪੱਚੀ ਦਿਨ ਹੋਇਆ ਘੋੜਾ ਆਏ ਨੂੰ ਜੀ, ਉਹਦੇ ਨਾਲ ਹੀ ਵਜਨ ਦਾ ਇਹ ਲਫਾ ਲੱਗਦਾ ਵੀ ਘੋੜੇ ਦਾ ਨਾ ਬਾਹਲਾ ਨਹੀਂ ਤਾਂ ਪੰਜਾਹ ਸੱਠ ਕਿਲੋ weight ਦਾ ਫਰਕ ਪੈ ਗਿਆ।
ਜ਼ਿਆਦਾ ਹੀ ਵੱਧ ਗਿਆ ਹੋਊਗਾ ਜੀ।
ਹਾਂ, ਸ਼ਾਈਨਿੰਗ ਦਾ ਫਰਕ।
ਮਤਲਬ ਘੋੜੇ 'ਚ ਸਾਈਨਿੰਗ, ਘੋੜੇ ਦੀ ਕੁਆਲਿਟੀ, ਪਿੱਠ ਪੁੜੇ ਇੱਥੇ ਆਉਣ ਨਾਲ ਹੋਰ ਬਹੁਤ ਮਜ਼ਬੂਤ ਹੋ ਗਿਆ ਜੀ,
ਹਾਂਜੀ ਹਾਂਜੀ
ਹਾਂ, ਪਹਿਲੇ ਬਾਈ ਜੀ, ਹਾਂ
ਕਿਉਂ ਬਾਈ ਜੀ ਦੀ ਦੇਖ ਰੇਖ ਬਹੁਤ ਜ਼ਿਆਦਾ ਹੈਗੀ ਹੈ ਜੀ।
ਹਾਂ ਤਜਰਬੇ ਦਾ ਫਰਕ
ਪਹਿਲਾਂ ਹਾਂ ਪਹਿਲੇ
ਹਾਂਜੀ ਹਾਂਜੀ
ਪੈ ਜਾਂਦਾ ਜੀ।
ਬਾਈ ਜੀ ਹੋਰਾਂ ਨੇ ਦੇਖਿਆ ਸੀ, ਇਸ ਕਾਰਨ ਉਹ ਉੱਤੇ ਦੇਖ ਕੇ ਗਏ। ਬਾਈ ਜੀ ਹੋਰੀ ਵੀ ਮਾਨ ਸਾਹਿਬ ਸਾਰੇ ਭਰਾ ਇਕੱਠੇ ਸੀ, ਦੇਖਿਆ ਜਾਂ ਤੇ ਨਹੀਂ ਵੀ ਹੁਣ ਤਾਂ ਫਰਕ ਪੈਂਦਾ ਜੀ ਘੋੜੇ ਦਾ ਅਕਸਰ।
ਹਾਂਜੀ, ਬਹੁਤ ਫਰਕ ਪੈ ਗਿਆ ਜੀ ਸਾਰੇ।
ਕਿਉਂ ਐ ਨਾ ਜੀ, ਸਰਪੰਚ ਸਾਹਿਬ ਗੈਰ ਹਾਜ਼ਰ ਰਹਿੰਦੇ ਸੀ ਘਰੋਂ
ਹਾਂਜੀ
ਹਾਂਜੀ
ਜੀ, ਇੱਥੇ ਆਪਾਂ ਹਰ ਵਕਤ ਹਾਜ਼ਰ ਹਾਂ ਜੀ, ਇਸ ਗੱਲ
ਹਾਂਜੀ,
ਬਿਲਕੁਲ ਜੀ।
ਦਾ ਫਰਕ ਤਾਂ ਪੈਂਦਾ ਜੀ, ਦੇਣਾ ਪੈਂਦਾ ਜੀ ਘੋੜਿਆਂ ਨੂੰ, ਬਿਲਕੁਲ ਜੀ।
ਟਾਈਮ ਤਾਂ ਦੇਣਾ ਹੀ ਪੈਂਦਾ ਜੀ ਫਿਰ। ਠੀਕ ਹੈ ਜੀ।
ਬਾਕੀ ਬਚਪਨ 'ਚ ਤੁਸੀਂ ਦੇਖਿਆ ਸੀ, ਇੱਕ ਅੱਧੀ ਵੀਡੀਓ ਤੁਸੀਂ ਪਹਿਲਾਂ ਕੀਤੀ ਸੀ ਇਹਦੀ, ਜਦੋਂ ਦੋ ਕੁ ਸਾਲ ਦਾ ਸੀਗਾ ਉਹ ਜੀ।
ਹਾਂਜੀ, ਪਹਿਲਾਂ ਉਦੋਂ ਛੋਟਾ ਹੀ ਸੀਗਾ ਉਦੋਂ। ਹਾਂਜੀ ਹਾਂਜੀ ਛੋਟਾ ਸੀ।
ਹਾਂਜੀ, ਅਤੇ ਉਸ ਤੋਂ ਬਾਅਦ ਤਾਂ ਹੁਣ ਬਹੁਤ ਦਿਨ ਰਾਤ ਦਾ ਫਰਕ ਪੈ ਗਿਆ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਅਤੇ ਅੰਕਲ ਹੋਰ ਕੋਈ ਸੁਨੇਹਾ ਤੁਸੀਂ ਭਰਾਵਾਂ ਨੂੰ ਲਾਉਣਾ ਹੋਵੇ ਜੀ ਆਪਣੇ ਵੀਡੀਓ ਰਾਹੀਂ, ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ?
ਬਸ ਬਸ ਸੁਨੇਹਾ ਕੀ ਜੀ, ਸਾਰੇ ਭਰਾਵਾਂ ਨੂੰ ਇਹੀ ਹੈ ਵੀ ਜਿਹੜਾ ਕੰਮ ਬਹੁਤ ਵਧੀਆ ਜੀ ਘੋੜੀਆਂ ਵਾਲਾ, ਰੇਟ ਬੱਚਿਆਂ ਦਾ ਬਹੁਤ ਚੰਗਾ ਹੋ ਗਿਆ ਜੀ ਹੁਣ। ਵੀ ਸਾਰਿਆਂ ਨੂੰ ਇਹੀ ਸੁਝਾਅ ਪਤਾ ਆਪਦੇ ਵੱਲੋਂ ਵੀ ਜੇ ਘੋੜੀ ਲੈਣੀ ਹੈ ਬਾਈ ਤਾਂ ਗੱਭਣ ਘੋੜੀ ਲਓ, ਬਹੁਤ ਜਲਦੀ ਜਿਹੜਾ ਨਾਲ ਬੱਚਾ ਰਲ ਜਾਂਦਾ ਅਤੇ ਨਾਲ ਸਾਰੇ ਪਰਿਵਾਰ ਨੂੰ ਉਤਸ਼ਾਹ ਪੈਦਾ ਹੋ ਜਾਂਦਾ।
ਹਾਂਜੀ
ਬਾਕੀ ਆਪਣੇ ਵੀ ਜੀ ਨਾਲ ਪਰਿਵਾਰ ਸਾਥ ਦਿੰਦਾ ਜੀ, ਜਿਹਦੇ ਕਰਕੇ ਸਾਰਾ ਸ਼ੌਕ ਹੈ ਜਿਹੜਾ ਆਪਾਂ ਬਰਕਰਾਰ ਰੱਖ ਸਕਦੇ ਹਾਂ। ਜੇਕਰ ਬੱਚੇ ਵੀ ਨਾ ਸਾਥ ਦੇਣ, ਭਰਾਵਾਂ ਦਾ ਨਾ ਸਾਥ ਹੋਵੇ ਜੀ, ਇਹ ਕਦੇ ਵੀ ਸ਼ੌਕ ਨਹੀਂ ਪੂਰਾ ਕੀਤਾ ਜਾ ਸਕਦਾ ਜੀ।
ਹਾਂਜੀ, ਇਕੱਲਾ ਬੰਦਾ ਨਹੀਂ ਫੈਮਿਲੀ ਮੈਂਬਰ ਦਾ।
ਇਕੱਲਾ ਬੰਦਾ ਨਹੀਂ। ਹੁਣ ਜਿਵੇਂ ਚਲੋ ਆਪਣਾ ਪੰਜ ਸੱਤ ਦਸ ਬੰਦਿਆਂ ਦੀ ਇੱਕ ਬੜਾ ਵਧੀਆ ਜਮਾਤ ਹੈ, ਸਾਰੇ ਆਪਦੇ ਭਰਾ, ਜਦੋਂ ਆਪਾਂ ਨੂੰ ਕਿਤੇ ਲੋੜ ਹੈ ਇੱਕ ਦੂਜੇ ਨੂੰ ਆਪਾਂ ਆਵਾਜ਼ ਮਾਰਦੇ ਹਾਂ ਤਾਂ ਹਾਜ਼ਰ, ਹਰ ਵਕਤ ਹਾਜ਼ਰ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਕਿਉਂ ਭਰਾ ਸਾਰੇ ਇੱਥੇ ਹਾਜ਼ਰ ਹੀ ਆਪਣੇ, ਕਦੇ ਨੌਬਤ ਆਈ ਨਹੀਂ ਜੀ ਆਪਾਂ ਨੂੰ ਕਦੇ ਵੀ ਇੱਕ ਦੂਜੇ ਤੋਂ ਜਾਂ ਕਿਤੇ ਕਮੀ ਰਹੀ ਹੋਵੇ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਜੀ। ਆ ਕਦੇ ਵੀ ਆਪਾਂ ਨਿਗਾਹ ਮਾਰ ਕੇ ਦੇਖ ਲਈਏ ਜੀ, ਜਿੱਥੇ ਵੀ ਘੋੜੇ ਖੜੇ ਆ, ਚਾਹੇ ਬੰਦਾ ਫੈਮਿਲੀ ਦੇ ਵਿੱਚ ਇਕੱਲਾ ਜਾਂ ਦੋ ਜਾਣੇ ਆ, ਪਰ ਨਾਲ ਭਰਾਵਾਂ ਦੇ ਸਹਿਯੋਗ ਦੀ ਘੋੜੇ ਸਾਂਭਣ ਵਾਸਤੇ, ਲਿਜਾਣ ਕਰਨ ਨੂੰ ਜਾਂ ਚਲਾਉਣ ਵਾਸਤੇ ਵੀ ਲੋੜ ਪੈਂਦੀ ਪੈਂਦੀ ਹੈ, ਇਕੱਲਾ ਬੰਦਾ ਘੋੜਾ ਨਹੀਂ ਚਲਾ ਸਕਦਾ ਜੀ।
ਪੈਂਦੀ ਕੱਲ ਬਰੂ ਜ਼ਰੂਰੀ,
ਗਰੁੱਪ ਗਰੁੱਪ ਬਹੁਤ ਜ਼ਰੂਰੀ ਹੈ ਜੀ।
ਹਾਂ
ਇਕੱਲਾ ਬੰਦਾ ਤਾਂ ਜੀ ਮੇਲੇ ਤੇ ਨਹੀਂ ਜਾ ਸਕਦਾ। ਜੇ ਭਰਾਵਾਂ ਦੀ ਜਮਾਤ ਹੈ ਤੇ ਤਾਂ ਹੀ ਮੇਲੇ ਤੇ ਚੰਗੇ ਲੱਗਦੇ ਆ ਜੀ, ਨਹੀਂ ਤਾਂ ਬਾਈ ਇਕੱਲਾ ਬੰਦਾ ਉੱਥੇ ਮੇਲੇ ਤੇ ਬਹਿ ਕੇ ਵੀ ਕੀ ਕਰੂਗਾ ਜੇ ਕੋਲੇ ਹੀ ਨਾ ਕੋਈ ਆਇਆ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ। ਤੇ ਦੋਸਤੋ, ਜਿਵੇਂ ਅੰਕਲ ਜੀ ਨੇ ਸਾਰੀ ਗੱਲਬਾਤ ਆ ਜਿਹੜੀ ਬਜਰੰਗ ਵਾਲੇ ਕਲੀਅਰ ਕਰਤੀ, ਇਕੱਤੀ ਹਜ਼ਾਰ ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਗਈ ਆ ਸਟੱਡ ਸਰਵਿਸ ਦੀ। ਸੋ ਅੰਕਲ ਜੀ ਨੂੰ ਤੁਸੀਂ ਜਦੋਂ ਮਰਜ਼ੀ ਫੋਨ ਕਾਲ ਕਰਕੇ ਸਟੱਡ ਸਰਵਿਸ ਇਹਦੀ ਓਪਨ ਆ ਤੇ ਇੱਥੇ ਘੋੜੀ ਲਿਆ ਕੇ ਤਰਖਾਣ ਵਾਲੇ ਪਿੰਡ ਮੇਟ ਕਰਾ ਸਕਦੇ ਹੋ। ਮਿਲਦੇ ਆ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।